ਇੱਕ ਆਟੋ ਡਰਾਈਵਰ ਨੇ 300 ਔਰਤਾਂ ਦੇ ਨਾਲ ਬਈ ਸਬੰਧ ਬਣਾਏ। ਸਬੰਧ ਕਿਹੜੀ ਗੱਲ ਤੋਂ ਬਣਾਏ, ਕੀ ਕਾਰਨ ਸੀ ਉਸ ਗੱਲ ਪਿੱਛੇ, ਇਹ ਗੱਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਬਈ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਬਈ ਇੱਕ ਸੱਚੀ ਕਹਾਣੀ ਲੈ ਕੇ। ਕਿ ਕੋਈ ਇਨਸਾਨ ਇੰਨਾ ਜ਼ਿਆਦਾ ਗਿਰ ਸਕਦਾ ਕਿ ਬੰਦਾ ਕਦੇ ਸੋਚ ਵੀ ਨਹੀਂ ਸਕਦਾ। ਜਿਹੜੀ ਮੈਂ ਤੁਹਾਨੂੰ ਕਹਾਣੀ ਸੁਣਾਉਣ ਲੱਗਿਆ, ਇਹ ਹੈਗੀ ਆ ਹੈਦਰਾਬਾਦ ਦੀ। ਹੈਦਰਾਬਾਦ ਦੇ ਵਿੱਚ ਇੱਕ ਆਟੋ ਡਰਾਈਵਰ ਹੁੰਦਾ, ਜਿਹੜਾ ਕਿ ਬਹੁਤ ਜ਼ਿਆਦਾ ਸੋਹਣਾ ਸੁਨੱਖਾ ਹੁੰਦਾ। ਲੁੱਕ ਤੋਂ ਐ ਲੱਗਦਾ ਵੀ ਜਿਵੇਂ ਕੋਈ ਐਕਟਰ ਹੁੰਦਾ। ਉੱਚਾ ਲੰਮਾ ਉਹਦਾ ਕੱਦ ਕਾਠ ਸੀ, ਸੋਹਣਾ ਸੁਨੱਖਾ ਬਹੁਤ ਸੀ ਤੇ ਆਟੋ ਚਲਾਉਂਦਾ ਸੀ ਬਈ ਉਹ। ਜਦੋਂ ਉਹ ਆਟੋ ਚਲਾਉਂਦਾ ਸੀਗਾ, 24-25 ਸਾਲ ਦੀ ਉਹਦੀ ਉਮਰ ਸੀ ਲਗਭਗ, ਤਾਂ ਉਸ ਉਮਰ ਦੇ ਵਿੱਚ ਉਸ ਬੰਦੇ ਨੂੰ ਇੱਕ ਚਸਕਾ ਪੈ ਜਾਂਦਾ ਰੈੱਡ ਲਾਈਟ ਏਰੀਆ ਦੇ ਵਿੱਚ ਜਾਣ ਦਾ। ਰੈੱਡ ਲਾਈਟ ਏਰੀਆ ਵਿੱਚ ਮਤਲਬ ਕਿ ਜਿਹੜੀਆਂ ਔਰਤਾਂ ਜਿਸਮ ਦਾ ਧੰਦਾ ਕਰਦੀਆਂ ਹੁੰਦੀਆਂ, ਉਹਨਾਂ ਔਰਤਾਂ ਦੇ ਕੋਲ ਉਹ ਜਾਣ ਆਉਣ ਲੱਗ ਗਿਆ, ਪੈਸੇ ਦੇ ਕੇ ਜਿਸਮ ਫਰੋਸ਼ੀ ਕਰਨ ਲੱਗ ਗਿਆ। ਦਾਰੂ ਦੂਰੂ ਆਪ ਵੀ ਪੀ ਲੈਂਦਾ ਸੀਗਾ, ਗਾਂਹ ਉਹਨਾਂ ਔਰਤਾਂ ਨੂੰ ਵੀ ਦਾਰੂ ਪਿਆ ਦਿਆ ਕਰੇ, ਦਾਰੂ ਪੀ ਕੇ ਨਸ਼ੇ 'ਚ ਟੁੱਲ ਹੋ ਕੇ ਉਹਨਾਂ ਨਾਲ ਸਬੰਧ ਬਣਾਇਆ ਕਰੇ। ਹੌਲੀ ਹੌਲੀ ਉਸ ਬੰਦੇ ਦੀ ਆਦਤ ਇੰਨੀ ਕੁ ਵੱਧ ਗਈ ਕਿ ਡੇਲੀ ਦਾ ਰੂਟੀਨ ਹੀ ਬਣ ਗਿਆ। ਡੇਲੀ ਇਹ ਬੰਦੇ ਨੇ ਦਾਰੂ ਲਿਆ ਕਰਨੀ ਠੇਕੇ ਤੋਂ, ਉੱਥੇ ਚਲੇ ਜਾਇਆ ਕਰਨਾ, ਦੋ ਚਾਰ ਔਰਤਾਂ ਨਾਲ ਇਹਦੇ ਲਿੰਕ ਬਣ ਗਏ ਵਧੀਆ, ਉਹਨਾਂ ਦੇ ਨਾਲ ਇਹਨੇ ਸਬੰਧ ਬਣਾਇਆ ਕਰਨੇ, ਜਾਂ ਉਹਨਾਂ ਨੇ ਹੋਰ ਲਿਆ ਕੇ ਇਹਨੂੰ ਕੁੜੀਆਂ ਕੜੀਆਂ ਦੇ ਦਿਆ ਕਰਨੀਆਂ ਛੋਟੀ ਉਮਰ ਦੀਆਂ, ਉਹਨਾਂ ਨੇ ਸਬੰਧ ਬਣਾਇਆ ਕਰਨੇ। ਯਾਨੀ ਕਿ ਇਸ ਚੀਜ਼ ਦੀ ਇਸ ਬੰਦੇ ਨੂੰ ਲਤ ਲੱਗ ਚੁੱਕੀ ਸੀ ਬਾਈ। ਚਲੋ ਜੀ, ਉਸ ਤੋਂ ਬਾਅਦ ਕੀ ਹੋਇਆ? ਉਸ ਤੋਂ ਬਾਅਦ ਘਰਦਿਆਂ ਨੇ ਇਹਦਾ ਕਰਤਾ ਵਿਆਹ। ਜਦੋਂ ਇਸ ਬੰਦੇ ਦਾ ਬਾਈ ਵਿਆਹ ਹੋ ਗਿਆ, ਵਿਆਹ ਤੋਂ ਬਾਅਦ ਇਸ ਬੰਦੇ ਨੇ ਆਪਦੀ ਘਰਵਾਲੀ ਨਾਲ ਉਸ ਤਰੀਕੇ ਨਾਲ ਸਬੰਧ ਬਣਾਉਣ ਦੀ ਕੋਸ਼ਿਸ਼ ਕੀਤੀ ਜਿਵੇਂ ਇਹ ਉਹਨਾਂ ਔਰਤਾਂ ਦੇ ਨਾਲ ਸਬੰਧ ਬਣਾਉਂਦਾ ਸੀ ਜਿਹੜੀਆਂ ਕਿ ਜਿਸਮ ਫਰੋਸ਼ੀ ਦਾ ਧੰਦਾ ਕਰਦੀਆਂ ਸੀ। ਜਦੋਂ ਇਹ ਦਾਰੂ ਨਾਲ ਟੁੰਨ ਹੋ ਕੇ ਆਪਦੀ ਘਰਵਾਲੀ ਨਾਲ ਫਿਜ਼ੀਕਲ ਰਿਲੇਸ਼ਨ ਬਣਾਉਂਦਾ ਸੀਗਾ, ਤਾਂ ਉਹਨੂੰ ਬਹੁਤ ਜ਼ਿਆਦਾ ਟੌਰਚਰ ਕਰਦਾ ਸੀਗਾ। ਤਾਂ ਉਹ ਵਿਚਾਰੀ ਅੱਕ ਕੇ ਇਹਦੇ ਘਰੋਂ ਪੇਕੇ ਚਲੀ ਜਾਂਦੀ ਆ। ਪੇਕੇ ਜਾ ਕੇ ਉਹ ਕਹਿੰਦੀ ਆ ਵੀ ਮੈਂ ਇਸ ਬੰਦੇ ਨਾਲ ਨਹੀਂ ਰਹਿ ਸਕਦੀ, ਤੇ ਜਾਨਵਰਾਂ ਤਰ੍ਹਾਂ ਮੇਰੇ ਨਾਲ ਵਤੀਰਾ ਕਰਦਾ, ਵੀ ਮੈਂ ਇਹਦੇ ਨਾਲ ਨਹੀਂ ਰਹਿਣਾ। ਚਲੋ ਜੀ, ਕੁਛ ਟਾਈਮ ਇਹਨਾਂ ਦਾ ਆਪਸ ਚ ਰੌਲਾ ਰੂਲਾ ਪੈਂਦਾ, 6 ਮਹੀਨੇ ਬਾਅਦ ਤਲਾਕ ਹੋ ਜਾਂਦਾ। ਤਲਾਕ ਹੋਣ ਤੋਂ ਬਾਅਦ ਇਹ ਫੇਰ ਉੱਥੇ ਰੈੱਡ ਲਾਈਟ ਏਰੀਆ 'ਚ ਜਾਣ ਆਉਣ ਲੱਗ ਜਾਂਦਾ, ਉੱਥੇ ਔਰਤਾਂ ਨਾਲ ਫਿਰ ਸਬੰਧ ਸੂੰਧ ਬਣਾਉਣ ਲੱਗ ਜਾਂਦਾ। 3-4 ਮਹੀਨਿਆਂ ਬਾਅਦ ਇਹਦਾ ਦੂਜਾ ਵਿਆਹ ਹੁੰਦਾ। ਜਦੋਂ ਬਾਈ ਜੀ ਇਹਨਾਂ ਦਾ ਦੂਜਾ ਵਿਆਹ ਹੁੰਦਾ ਇਸ ਬੰਦੇ ਦਾ, ਦੂਜੇ ਵਿਆਹ ਤੋਂ ਬਾਅਦ ਫਿਰ ਇਹ ਆਪਦੀ ਘਰਵਾਲੀ ਨਾਲ ਉਸੇ ਤਰ੍ਹਾਂ ਫਿਜ਼ੀਕਲ ਰਿਲੇਸ਼ਨ ਬਣਾਉਂਦਾ ਜਿਵੇਂ ਇਹ ਉਹਨਾਂ ਔਰਤਾਂ ਨਾਲ ਬਣਾਉਂਦਾ ਹੁੰਦਾ ਸੀ ਜਿਹੜੀਆਂ ਰੈੱਡ ਲਾਈਟ ਏਰੀਆ 'ਚ ਰਹਿੰਦੀਆਂ ਸੀਗੀਆਂ, ਪੈਸੇ ਲੈ ਕੇ ਜਿਸਮ ਫਰੋਸ਼ੀ ਕਰਦੀਆਂ ਸੀਗੀਆਂ। ਚਲੋ ਜੀ, ਉਸ ਔਰਤ ਨੇ ਵੀ ਹੱਥ ਖੜੇ ਕਰਤੇ ਵੀ ਮੈਂ ਇਹੋ ਜਿਹੇ ਜਾਨਵਰ ਬੰਦੇ ਨਾਲ ਨਹੀਂ ਰਹਿ ਸਕਦੀ, ਵੀ ਇਹ ਤਾਂ ਫਿਜ਼ੀਕਲੀ ਮੈਨੂੰ ਟੌਰਚਰ ਬਹੁਤ ਕਰਦਾ। ਉਹ ਵੀ ਭੱਜ ਗਈ, ਉਹਨੇ ਵੀ ਤਲਾਕ ਲੈ ਲਿਆ। ਤਲਾਕ ਹੋਣ ਤੋਂ ਬਾਅਦ ਇਹ ਬੰਦਾ ਕੀ ਕਰਨ ਲੱਗ ਗਿਆ? ਇਹ ਦਿਨੇ ਆਟੋ ਚਲਾਇਆ ਕਰੇ ਤੇ ਰਾਤ ਨੂੰ ਉੱਥੇ ਜਾ ਕੇ ਸੌਂ ਜਾਇਆ ਕਰੇ, ਉਹਨਾਂ ਦੇ ਕੋਲ ਹੀ, ਉਹਨਾਂ ਔਰਤਾਂ ਦੇ ਨਾਲ ਹੀ ਰਿਹਾ ਕਰੇ, ਉੱਥੇ ਹੀ ਰਿਲੇਸ਼ਨ ਬਣਾਇਆ ਕਰੇ, ਉੱਥੇ ਹੀ ਰਹਿ ਜਾਇਆ ਕਰੇ। ਹਫ਼ਤੇ 'ਚੋਂ ਘਰੇ ਇੱਕ ਦੋ ਦਿਨ ਹੀ ਆਉਂਦਾ ਸੀਗਾ ਇਹ। ਚਲੋ ਜੀ, ਸਾਲ 2 ਸਾਲ ਇਹ ਉੱਥੇ ਐਵੇਂ ਰਹਿੰਦਾ ਰਿਹਾ। ਉਸ ਤੋਂ ਬਾਅਦ ਇਹ ਬੰਦਾ ਕਿਸੇ ਦੀ ਚੈਨ ਚੋਰੀ ਕਰ ਲੈਂਦਾ ਤੇ ਉਹਨਾਂ ਨੂੰ ਪਤਾ ਲੱਗ ਜਾਂਦਾ ਜਿਨ੍ਹਾਂ ਦੀ ਚੈਨ ਚੋਰੀ ਕੀਤੀ ਨਹੀਂ ਹੁੰਦੀ ਹੈ, ਉਹ ਇਹਦੀ FIR ਕਟਾ ਦਿੰਦੇ ਆ, ਪੁਲਿਸ ਇਹਨੂੰ ਚੱਕ ਕੇ ਲੈ ਜਾਂਦੀ ਆ ਤੇ ਇਹ ਜਾ ਕੇ ਥਾਣੇ ਮੰਨ ਜਾਂਦਾ ਵੀ ਹਾਂ ਵੀ ਮੈਂ ਚੈਨ ਚੋਰੀ ਕੀਤੀ ਸੀਗੀ। ਚਲੋ ਜੀ, ਉਹਨਾਂ ਦੀ ਚੈਨ ਮੋੜ ਦਿੰਦਾ, ਥਾਣੇ 'ਚੋਂ ਛੁੱਟ ਕੇ ਆ ਜਾਂਦਾ। ਜਦੋਂ ਇਹ ਬੰਦਾ ਬਈ ਥਾਣੇ ਛੁੱਟ ਕੇ ਆ ਜਾਂਦਾ, ਉਸ ਤੋਂ ਥਾਣੇ ਤੋਂ ਆਉਣ ਤੋਂ ਬਾਅਦ ਇਹ ਬੰਦਾ ਬਿਮਾਰ ਰਹਿਣ ਲੱਗ ਜਾਂਦਾ, ਇਹਦਾ ਬੁਖਾਰ ਨਹੀਂ ਉਤਰਦਾ, ਇਸ ਬੰਦੇ ਨੂੰ ਪੀਲੀਆ ਹੋ ਜਾਂਦਾ। ਇਹ ਮੁੜ ਕੇ ਪੀਲੀਆ ਕੰਟਰੋਲ ਦੇ ਵਿੱਚ ਨਹੀਂ ਸੀ ਹੋ ਰਿਹਾ। ਉਸ ਤੋਂ ਬਾਅਦ ਡਾਕਟਰਾਂ ਨੇ ਕੀ ਕੀਤਾ ਵੀ ਇਹਦੇ ਬਲੱਡ ਟੈਸਟ ਕਰਵਾਏ ਹਰੇਕ ਤਰ੍ਹਾਂ ਦੇ। ਜਦੋਂ ਬਲੱਡ ਟੈਸਟ ਕਰਾਏ ਤਾਂ HIV ਦਾ ਟੈਸਟ ਕਰਾਇਆ ਗਿਆ, ਤਾਂ ਇਹ ਬੰਦਾ HIV positive ਆਇਆ। ਡਾਕਟਰਾਂ ਨੂੰ ਪਤਾ ਲੱਗ ਗਿਆ ਕਿ ਇਹਨੂੰ HIV ਹੋ ਗਈ, ਏਡਜ਼ ਹੋ ਗਈ। ਚਲੋ ਜੀ, ਉਸ ਤੋਂ ਬਾਅਦ ਇਹਦਾ ਇਲਾਜ ਚੱਲ ਪੈਂਦਾ, ਉਹ ਵੀ ਨਾਲ ਏਡਜ਼ ਦਾ ਨਾਲ ਵੀ ਇਲਾਜ ਚੱਲ ਪੈਂਦਾ। ਉਸ ਤੋਂ ਬਾਅਦ ਦੇਖੋ, ਜਦੋਂ ਇਸ ਬੰਦੇ ਨੂੰ ਪਤਾ ਲੱਗ ਜਾਂਦਾ ਕਿ ਮੈਨੂੰ ਬੇਇਲਾਜ ਬਿਮਾਰੀ ਲੱਗ ਚੁੱਕੀ ਹੈ, ਇਸ ਬਿਮਾਰੀ ਦਾ ਕੋਈ ਇਲਾਜ ਨਹੀਂ ਹੈਗਾ, ਉਸ ਤੋਂ ਬਾਅਦ ਇਸ ਬੰਦੇ ਨੇ ਇੰਨੇ ਘਟੀਆ ਕੰਮ ਕੀਤੇ ਜੋ ਆਪਾਂ ਕਦੇ ਸੋਚ ਵੀ ਨਹੀਂ ਸਕਦੇ। ਇਸ ਬੰਦੇ ਨੂੰ ਪਤਾ ਲੱਗ ਚੁੱਕਿਆ ਸੀਗਾ ਕਿ ਮੈਂ HIV positive ਹੋ ਚੁੱਕਿਆ, ਮੇਰਾ ਹੁਣ ਇਲਾਜ ਨਹੀਂ ਹੋ ਸਕਦਾ, ਕਿ ਮੈਂ ਤਾਂ ਹੁਣ ਮਰਨਾ ਹੀ ਮਰਨਾ। ਉਸ ਤੋਂ ਬਾਅਦ ਇਸ ਬੰਦੇ ਨੇ ਇੱਕ ਗੱਲ ਸੋਚ ਲਈ ਕਿ ਮੈਂ ਵੱਧ ਤੋਂ ਵੱਧ ਔਰਤਾਂ ਦੇ ਨਾਲ ਸੰਬੰਧ ਬਣਾਉਣੇ ਆ, ਕਿ ਮੈਨੂੰ ਇਹ ਬਿਮਾਰੀ ਔਰਤਾਂ ਤੋਂ ਲੱਗੀ ਆ ਤੇ ਮੈਂ ਇਹ ਬਿਮਾਰੀ ਔਰਤਾਂ ਦੇ ਵਿੱਚ ਹੀ ਵੰਡਣੀ ਆ। ਹੁਣ ਇਹ ਸੋਹਣਾ ਸੁਨੱਖਾ ਬਹੁਤ ਸੀਗਾ, ਐਕਟਰਾਂ ਵਰਗੀ ਇਸ ਬੰਦੇ ਦੀ ਲੁੱਕ ਸੀਗੀ, ਕੋਈ ਵੀ ਔਰਤ ਨੂੰ ਦੇਖ ਕੇ ਬੜੀ ਛੇਤੀ ਉੱਤੇ ਲੱਡੂ ਹੋ ਜਾਂਦੀ ਸੀਗੀ। ਤਾਂ ਇਹ ਜਦੋਂ ਆਟੋ ਚਲਾਉਂਦਾ, ਸਾਰਾ ਦਿਨ ਸਵਾਰੀਆਂ ਢੋਂਦਾ ਸੀਗਾ, ਤੇ ਇਹਦੇ ਸੰਪਰਕ ਦੇ ਵਿੱਚ ਕੋਈ ਨਾ ਕੋਈ ਔਰਤ ਆ ਜਾਂਦੀ ਹੁੰਦੀ ਸੀ। ਕਈਆਂ ਨੂੰ ਇਹ ਥੋੜੇ ਬੜੇ ਪੈਸੇ ਵੀ ਖਵਾਉਣ ਲੱਗ ਗਿਆ, ਕਈਆਂ ਨੂੰ ਫ੍ਰੀ ਵੀ ਮੰਨ ਲਓ ਲਿਫਟ ਦੇਣ ਲੱਗ ਗਿਆ, ਤੇ ਕਈ ਇਹਦੇ ਪਿਆਰ ਦੇ ਜਾਲ 'ਚ ਫਸ ਜਾਂਦੀਆਂ ਨੇ, ਇਹਦੇ ਸੋਹਣਾ ਸੁਨੱਖਾ ਦੇਖ ਕੇ ਫਸ ਜਾਂਦੀਆਂ ਸੀਗੀਆਂ। ਇਸ ਤਰ੍ਹਾਂ ਕਰਦਿਆਂ ਕਰਦਿਆਂ ਇਹ ਬੰਦੇ ਨੇ 4 ਸਾਲ ਇਹ ਕੰਮ ਚਲਾਇਆ। 4 ਸਾਲਾਂ ਬਾਅਦ ਇਹ ਬੰਦਾ ਆਪਦੇ ਕਿਸੇ ਯਾਰ ਮਿੱਤਰ ਨਾਲ ਰਲ ਕੇ ਚੋਰੀ ਕਰਦਾ ਤੇ ਉਸ ਮਿੱਤਰ ਨੂੰ ਸਾਰਾ ਕੁਝ ਪਤਾ ਹੁੰਦਾ ਕਿ ਇਹ ਬੰਦੇ ਨੂੰ HIV ਆ ਤੇ ਇਹ ਬੰਦਾ ਬੜੀਆਂ ਔਰਤਾਂ ਨਾਲ ਸੰਬੰਧ ਬਣਾ ਰਿਹਾ। ਜਦੋਂ ਇਹ ਬੰਦੇ ਚੋਰੀ ਕਰ ਲੈਂਦੇ ਆ, ਚੋਰੀ ਹੋਣ ਤੋਂ ਬਾਅਦ ਇਹ ਆਪਸ 'ਚ ਕਿਸੇ ਗੱਲ ਨੂੰ ਲੈ ਕੇ ਲੜ ਪੈਂਦੇ ਆ ਤੇ ਉਹ ਬੰਦਾ ਇਹਦੀ ਪੁਲਿਸ 'ਚ ਕੰਪਲੇਂਟ ਕਰ ਦਿੰਦਾ ਕਿ ਇਹਦੇ HIV positive ਹੈ, ਇਹਨੂੰ ਏਡਜ਼ ਬਿਮਾਰੀ ਆ, ਇਹ ਸ਼ਹਿਰ ਦੇ ਵਿੱਚ ਏਡਜ਼ ਫੈਲਾ ਰਿਹਾ। ਓਨੇ ਚਿਰ ਜਿਹੜਾ ਚੋਰੀ ਵਾਲਾ ਪਰਚਾ ਉਹ ਵੀ ਇੱਥੇ ਪੈ ਜਾਂਦਾ, ਪੁਲਿਸ ਇਹਨੂੰ ਚੱਕ ਕੇ ਲੈ ਜਾਂਦੀ ਆ। ਚਲੋ ਜੀ, ਉੱਥੇ ਜਾ ਕੇ ਜਦੋਂ ਪੁਲਿਸ ਪੁੱਛਦੀ ਆ, ਇਹ ਚੋਰੀ ਚੋਰੀ ਬਾਰੇ ਸਭ ਕੁਝ ਦੱਸ ਦਿੰਦੇ ਆ। ਉਸ ਤੋਂ ਬਾਅਦ ਜਦੋਂ ਪੁਲਿਸ ਇਸ ਗੱਲ ਦੀ ਪੁੱਛਗਿੱਛ ਕਰਦੀ ਆ, ਬਈ ਤੂੰ HIV positive ਆ, ਤੂੰ ਸਹੀ ਸਹੀ ਦੱਸ ਵੀ ਕਿੰਨੀਆਂ ਔਰਤਾਂ ਦੇ ਨਾਲ ਤੂੰ ਸੰਬੰਧ ਬਣਾਏ ਆ। ਜਦੋਂ ਪੁਲਿਸ ਇਹਨੂੰ ਰਿਮਾਂਡ ਤੇ ਲੈ ਜਾਂਦੀ ਆ, ਉਸ ਤੋਂ ਬਾਅਦ ਇਹ ਲਗਭਗ ਸਵੇਰ ਦੇ 9 ਕੁ ਵਜੇ ਗਿਣਨ ਲੱਗ ਜਾਂਦਾ, ਔਰਤਾਂ ਦੀ ਲਿਸਟ ਬਣਾਉਣ ਲੱਗ ਜਾਂਦਾ ਤੇ ਰਾਤ ਨੂੰ 10, 10:30 ਦੇ ਕਰੀਬ ਇਹ ਔਰਤਾਂ ਦੀ ਲਿਸਟ ਬਣਾ ਕੇ ਪੁਲਿਸ ਨੂੰ ਦਿੰਦਾ ਕਿ ਮੈਂ ਇੰਨੀਆਂ ਔਰਤਾਂ ਦੇ ਨਾਲ ਸੰਬੰਧ ਬਣਾ ਚੁੱਕਿਆ, 10 ਤੋਂ 12 ਵਾਰੀ ਤਾਂ ਮੈਂ ਬਹੁਤ ਔਰਤਾਂ ਨਾਲ ਸੰਬੰਧ ਬਣਾਏ, ਕੁਝ ਔਰਤਾਂ ਇਹੋ ਜਿਹੀਆਂ ਜਿਨ੍ਹਾਂ ਨਾਲ ਮੈਂ ਪਤਾ ਨਹੀਂ ਕਿੰਨੀ ਕੁ ਵਾਰ ਸੰਬੰਧ ਬਣਾ ਲਏ, ਮੈਨੂੰ ਵੀ ਖੁਦ ਨੂੰ ਯਾਦ ਨਹੀਂ। ਜਦੋਂ ਪੁਲਿਸ ਨੇ ਉਹ ਲਿਸਟ ਦੇਖੀ ਤਾਂ ਬਾਈ ਪੁਲਿਸ ਵਾਲਿਆਂ ਦੇ ਰੰਗ ਉੱਡ ਗਏ ਉਹ ਗੱਲ ਸੁਣ ਕੇ।
4 ਸਾਲਾਂ ਦੇ ਵਿੱਚ ਬੰਦੇ ਨੇ 300 ਔਰਤਾਂ ਦੇ ਨਾਲ ਸਬੰਧ ਬਣਾਏ, 300 ਔਰਤਾਂ ਦੇ ਨਾਲ ਉਹ ਬੰਦੇ ਦੀ ਗੱਲਬਾਤ ਰਹੀ। ਹਰੇਕ ਔਰਤ ਨਾਲ 10 ਤੋਂ 12 ਵਾਰੀ ਸਬੰਧ ਬਣਾਏ ਸੀ ਉਹਨੇ, ਤੇ ਬਾਕੀ ਕੁਝ ਔਰਤਾਂ ਇਹੋ ਜਿਹੀਆਂ ਵੀ ਸੀਗੀਆਂ ਜਿਹਦੇ ਨਾਲ ਪਤਾ ਨਹੀਂ ਉਹਨੇ ਕਿੰਨੀ ਕੁ ਵਾਰ ਸਬੰਧ ਬਣਾਏ, ਜਿਹਦੇ ਕਿ ਉਹਨੂੰ ਕੋਈ ਗਿਣਤੀ ਨਹੀਂ ਸੀਗੀ। ਕਦੇ ਵੀ ਉਸ ਬੰਦੇ ਨੇ ਸੇਫਟੀ ਨਹੀਂ ਯੂਜ਼ ਕੀਤੀ ਸੀ, ਕਿਉਂਕਿ ਉਹਦਾ ਇੱਕੋ ਮਕਸਦ ਸੀਗਾ ਕਿ ਮੈਨੂੰ ਇਹ ਬਿਮਾਰੀ ਔਰਤਾਂ ਤੋਂ ਲੱਗੀ ਆ ਤੇ ਮੈਂ ਇਹ ਬਿਮਾਰੀ ਵੰਡਣੀ ਵੰਡਣੀ ਆ ਲੋਕਾਂ ਨੂੰ। ਮੈਂ ਤਾਂ ਮਰਨਾ ਹੀ ਮਰਨਾ, ਵੀ ਮੈਂ ਹੁਣ ਨਾਲ ਲੈ ਕੇ ਹੋਰ ਵੀ ਮਰਾਂ। ਜਿਵੇਂ ਆਪਾਂ ਕਹਿੰਦੇ ਮੈਂ ਤਾਂ ਹੁਣ ਮਰੂੰਗਾ ਮਰੂੰਗਾ, ਚਾਰ ਮੈਂ ਹੋਰ ਨਾਲ ਲੈ ਕੇ ਮਰਨੇ ਆ। ਉਸ ਤੋਂ ਬਾਅਦ ਚਲੋ ਜੀ, ਪੁਲਿਸ ਨੇ ਉਹ ਗੱਲ ਸੋਸ਼ਲ ਮੀਡੀਆ ਤੇ ਲਿਆਂਦੀ, ਮੀਡੀਆ 'ਚ ਗੱਲ ਆਈ, ਅਖਬਾਰਾਂ ਛਪੀਆਂ, ਨਿਊਜ਼ ਚੈਨਲਾਂ ਤੇ ਉਹ ਖਬਰ ਚੱਲੀ। ਜਦੋਂ ਇਹ ਗੱਲ ਅਖਬਾਰਾਂ 'ਚ ਛਪ ਗਈ, ਜਿਹੜੀਆਂ ਔਰਤਾਂ ਉਹਦੇ ਰਿਲੇਸ਼ਨ ਦੇ ਵਿੱਚ ਸਨ, ਉਹਦੇ ਲਿੰਕ 'ਚ ਸਨ, ਜਿਹੜੀਆਂ ਔਰਤਾਂ ਨੇ ਉਹਨਾਂ ਦਾ ਸਬੰਧ ਬਣਾਏ ਸੀਗੇ, ਉਹਨਾਂ ਦੀਆਂ ਪੈ ਗਈਆਂ ਭਾਜੜਾਂ ਬਾਈ। ਹੁਣ ਉਹ ਵਿਚਾਰੀਆਂ ਭੱਜਣ, ਉਹ ਕੋਈ ਕਿੱਧਰੋਂ ਜਾ ਕੇ ਟੈਸਟ ਕਰਾਉਂਦੀ ਫਿਰੇ, ਕੋਈ ਕਿੱਧਰੋਂ ਜਾ ਕੇ ਟੈਸਟ ਕਰਾਉਂਦੀ ਫਿਰੇ। ਉਸ ਤੋਂ ਬਾਅਦ ਜਿਹੜੀ ਰਿਪੋਰਟ ਸਾਹਮਣੇ ਆਈ, ਜਿਹੜੀ HIV positive ਰਿਪੋਰਟਾਂ ਸਾਹਮਣੇ ਆਈਆਂ, ਤਾਂ 300 ਦੇ ਵਿੱਚੋਂ ਲਗਭਗ 270 ਔਰਤਾਂ HIV positive ਹੋ ਚੁੱਕੀਆਂ ਸੀਗੀਆਂ ਤੇ 270 ਦੇ ਵਿੱਚੋਂ ਲਗਭਗ 250 ਔਰਤ ਤਾਂ ਵਿਆਹੀ ਸੀਗੀ ਬਾਈ। ਹੁਣ ਤੁਸੀਂ ਇਹ ਦੇਖੋ ਵੀ ਜਿਹੜੀਆਂ 250 ਔਰਤਾਂ ਵਿਆਹੀਆਂ ਵਰੀਆਂ HIV positive ਹੋ ਗਈਆਂ ਤੇ 250 ਹੀ ਬੰਦੇ ਗਾਂਹ ਪੋਜ਼ਿਟਿਵ ਹੋ ਗਏ ਜਿਹੜੇ ਉਹਨਾਂ ਦੇ ਘਰ ਵਾਲੇ ਹੋਣਗੇ। ਲਗਭਗ ਬੰਦੇ ਨੇ 5-600 ਜ਼ਿੰਦਗੀ ਦੇ ਨਾਲ ਖਿਲਵਾੜ ਕੀਤਾ। 5-600 ਇਨਸਾਨਾਂ ਨੂੰ ਉਹ ਬੰਦੇ ਨੇ HIV ਦੀ ਬਿਮਾਰੀ ਦੇ ਦਿੱਤੀ। 250-300 ਘਰ ਉਸ ਬੰਦੇ ਨੇ ਬਰਬਾਦ ਕਰਤਾ। ਇਸ ਕਰਕੇ ਭਰਾਵੋ, ਇਸ ਵੀਡੀਓ 'ਚੋਂ ਇਹੀ ਮੈਸੇਜ ਜਾਂਦਾ ਕਿ ਕਦੇ ਵੀ ਬਿਨਾਂ ਜਾਣ ਪਹਿਚਾਣ ਤੋਂ ਕਿਤੇ ਬਾਹਰ ਮੂੰਹ ਨਾ ਮਾਰੋ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਅੱਜ ਕੱਲ੍ਹ ਹਰੇਕ ਔਰਤ ਦੇ ਕੋਲੇ ਫੋਨ ਆ, ਹਰੇਕ ਬੰਦੇ ਕੋਲੇ ਵੀ ਫੋਨ ਆ। ਕੋਈ ਪਿੱਛੋਂ ਕੀ ਕਰਕੇ ਆ, ਕਿਵੇਂ ਕਰਕੇ ਆ, ਆਪਾਂ ਨੂੰ ਕਿਸੇ ਬਾਰੇ ਕੁਝ ਨਹੀਂ ਪਤਾ ਹੁੰਦਾ। ਅੱਜ ਕੱਲ੍ਹ ਬਹੁਤ ਤੇਜ਼ੀ ਨਾਲ ਲੋਕਾਂ ਦੇ ਆਪਸ ਦੇ ਵਿੱਚ ਸਬੰਧ ਬਣ ਰਹੇ ਆ। ਇਹ ਬਿਮਾਰੀ ਵੀ ਵਿੱਚੋਂ ਵਿੱਚ ਹੌਲੀ ਹੌਲੀ ਵੱਧ ਰਹੀ ਹੈ, ਪੰਜਾਬ ਦੇ ਵਿੱਚ ਵੀ ਵੱਧ ਰਹੀ ਹੈ। ਇਸ ਕਰਕੇ ਭਰਾਵੋ, ਆਪਦੀ ਜ਼ਿੰਦਗੀ ਨਾਲ ਖਿਲਵਾੜ ਨਾ ਕਰੋ, ਵੱਧ ਤੋਂ ਵੱਧ ਸੇਫਟੀ ਵਰਤੋ। ਤੇ ਪਹਿਲੀ ਗੱਲ ਇਹ ਆ, ਮੈਂ ਤਾਂ ਇਹ ਕਹਿਣਾ ਕਿ ਬਾਹਰ ਮੂੰਹ ਮਾਰਨ ਦੀ ਲੋੜ ਹੀ ਨਹੀਂ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਵੀ। ਇਸੇ ਤਰ੍ਹਾਂ ਤੁਸੀਂ ਬਿਮਾਰੀ ਬਾਹਰੋਂ ਲਿਆ ਕੇ ਆਪਦੇ ਘਰਦਿਆਂ ਨੂੰ ਦਿੰਦੇ ਹੋ, ਆਪਦੀ ਔਰਤ ਨੂੰ ਦਿੰਦੇ ਹੋ, ਨਾਲ ਆਪਦੀ ਜ਼ਿੰਦਗੀ ਖਰਾਬ ਕਰਦੇ ਹੋ, ਨਾਲੇ ਆਪਦੀ ਘਰ ਵਾਲੀ ਦੀ ਜ਼ਿੰਦਗੀ ਖਰਾਬ ਕਰਦੇ ਹੋ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸ਼ੇਅਰ ਕਰਨ ਦਾ ਮਤਲਬ ਇਹ ਆ ਕਿ ਲੋਕ ਵੱਧ ਤੋਂ ਵੱਧ ਸੁਚੇਤ ਹੋਣ। ਸ਼ਾਇਦ ਇਹ ਵੀਡੀਓ ਦੇਖ ਕੇ ਜੇ ਕੋਈ ਬੰਦਾ ਇਹੋ ਜਿਹਾ ਗਲਤ ਕੰਮ ਕਰ ਰਿਹਾ, ਉਹ ਹਟ ਜਾਵੇ। ਆਪਦੀ ਜ਼ਿੰਦਗੀ ਬਾਰੇ ਸੋਚੋ, ਇਹ ਬੜੀ ਭਿਆਨਕ ਬਿਮਾਰੀ ਹੈ, ਇੱਕ ਵਾਰ ਲੱਗਣ ਤੋਂ ਬਾਅਦ ਕੋਈ ਇਲਾਜ ਨਹੀਂ ਹੁੰਦਾ। ਤੇ ਅੱਧੇ ਨਾਲੋਂ ਜ਼ਿਆਦਾ ਬੰਦੇ ਤਾਂ ਇਹ ਬਿਮਾਰੀ ਦਾ ਨਾਂ ਸੁਣ ਕੇ ਡਿਪਰੈਸ਼ਨ ਨਾਲ ਹੀ ਮਰ ਜਾਂਦੇ, ਜਦੋਂ ਉਹਨਾਂ ਨੂੰ ਇਹ ਪਤਾ ਲੱਗ ਜਾਂਦਾ ਕਿ ਸਾਨੂੰ ਇਹ ਬਿਮਾਰੀ ਲੱਗ ਚੁੱਕੀ ਹੈ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ।